ਫਸੀ ਗਾਲ ਦੀ ਸੱਸ ਫਸੀ ਗਾਲ ਕਿੰਨਾ ਕੁ ਹੋ ਗਿਆ ਨੁਕਸਾਨ ਅੱਛਾ ਦੇਖ ਲਿਆ ਤੁਸੀਂ ਨਾ ਹਾਂਜੀ ਬਾਬਾ ਅੱਛਾ ਮੈਂ ਦੇਖਿਆ ਸੀ ਸੈਂਪਲ ਵੀ ਲੈ ਕੇ ਦੇਖਿਆ ਸੀ ਟੋਟਲੀ ਡਾਇਰ ਅੱਛਾ ਹਾਂ ਕੋਈ ਦਸ ਜੀ ਮੇਰੇ ਕੋਲ ਆਣਾ ਹੈ ਕੱਟੇ ਸਰਕਾਰ ਮੋੜ ਕੀ ਲੈਂਗੇ ਸਾਡੇ ਸੋਹ ਜੇ ਕਿੰਨੇ ਹੋ ਗਏ ਪਿੰਡ ਦੇ ਵਿੱਚ ਤਕਰੀਬਨ ਕਿੰਨਾ ਖੇਰੀ ਹੋਊਗਾ ਹੋ ਗਿਆ ਕਿੰਨਾ ਹਜ਼ਾਰ ਏਕੜ ਹਜ਼ਾਰ ਏਕੜ ਨਹੀਂ ਟੋਟਲ ਹੈ ਤਾਂ ਅੱਛਾ ਠੀਕ ਖਰਾਬ ਖਰਾਬ ਕੱਲਾ ਖਰਾਬ ਖਰਾਬ ਕੱਲਾ ਖਰਾਬ ਆਹ ਅੱਛਾ ਠੀਕ ਵੱਡਾ ਪਿੰਡ ਹੈ ਡੇਢ ਸਕੂਲ ਲਗਾ ਦਾ ਬੰਦਾ 135 ਗੱਲੇ ਅੱਛਾ ਇਹਨੇ ਕੋਈ ਗੱਲਾ ਕੱਲਾ ਇਹਨਾਂ ਦਾ ਅੱਛਾ 335 ਗੱਲੇ ਮੁੰਡਾ ਖੜਾ ਬਣ ਦੇਖ ਦੇ ਤਿੰਨ ਨਰ ਮੰਗ ਫਗੜਾ ਜਾਈ ਅੱਛਾ ਹਾਂਜੀ ਹਾਂ ਬਾਕੀ 5 ਬਾਕੀ 5 ਫਿਰ ਰੇਕਦੇ ਨਾ ਇਹ ਤਾਂ ਬਹੁਤ ਫਾਰਮਰ ਹੈ 2 4 5 7 ਆਚੂ ਚਲੋ ਚਾਹੇ ਥੋੜਾ ਚਾਹੇ ਜ਼ਿਆਦਾ ਸਾਰਿਆਂ ਦਾ ਕਵਰ ਕਰਕੇ ਹੈਨਾ ਯੈਸ ਮੈਨ ਇਦਾਂ ਹੀ ਕਰਾਂਗੇ ਮੈਂ ਤੇ ਕਦੋਂ ਤੋਂ ਸ਼ੁਰੂ ਕਰਾ ਰਹੇ ਗਰਦਾਰੀ ਅਸਟੂ ਸਰ ਰਿਪੋਰਟ ਭੇਜਣਗੇ ਫਿਰ ਗਰਦੌਰੀ ਦੇ ਤਿਰਫੋਂ ਆਰਡਰ ਆਣ ਗਿਆ ਫਿਰ ਰਿਪੋਰਟ ਬਣਾ ਕੇ ਭੇਜਾਂਗੇ ਕਿ ਇਨਾ ਨੁਕਸਾਨ ਹੋਇਆ ਠੀਕ ਹੈ ਫਿਰ ਉੱਥੋਂ ਅਪਰੂਵ ਕਰਕੇ ਭੇਜਣਗੇ ਸਪੈਸ਼ਲ ਗਰਦੌਰੀ ਅਧਿਕਾਰ ਨੂੰ ਸਪੈਸ਼ਲ ਗਰਦੌਰੀ ਉਹ ਸਾਰਾ ਪਿੰਡ ਹੀ ਅੱਛਾ ਅੱਛਾ ਤੁਸੀਂ ਉਹ ਇੱਥੇ ਪਟਵਾਰੀ ਠੀਕ ਹੈ ਰਿਪੋਰਟ ਤਾਂ ਫਿਰ ਤੁਹਾਡੀ ਤਿਆਰੀ ਹੋਣੀ ਪਟਵਾਰੀ ਸਾਹਿਬ ਜਨਾਬ ਬਾਕੀ ਡਿਟੇਲ ਰਹਿੰਦੀ ਹੈ ਜੀ ਨੰਬਰ ਖਸਰਿਆਂ ਦੇ ਹਿਸਾਬ ਤੇ ਰਹਿ ਗਈ ਹੈ ਓਕੇ ਜੀ ਓਕੇ ਕਿੰਨਾ ਟਾਈਮ ਲੱਗੇਗਾ ਤੁਹਾਨੂੰ ਜਲਦੀ ਤੋਂ ਜਲਦੀ ਜਨਾਬ ਆਰਡਰ ਆਉਂਦੇ ਨਹੀਂ ਨਹੀਂ ਤੁਸਾਂ ਆ ਜਿਹੜਾ ਸਰਵੇ ਕਰਵਾ ਰਹੇ ਹੋ ਸਰਵੇ ਕਰਨਾ ਹੀ 2 ਦਿਨਾਂ ਚ 1.5 ਤੋਂ 2 ਦਿਨਾਂ ਚ ਸਾਰਾ ਕੰਪਲੀਟ ਕਰ ਦੋਗੇ ਕਿਉਂਕਿ ਕੱਲ੍ਹ ਸ਼ਾਮ ਤੱਕ ਤੁਸੀਂ ਕੰਪਲੀਟ ਕਰ ਦੇਵੋਗੇ ਹਾਂ ਵੀ ਹੁਣ ਤੇ ਮੌਸਮ ਦਾ ਨਹੀਂ ਪਤਾ ਕਿੰਨਿਆਂ ਨੇ ਕਟਾਈ ਰੋਕ ਛੱਡੀ ਹੁਣ ਕਿੰਨਿਆਂ ਨੇ ਕੱਲ੍ਹ ਕਟਾਈ ਕਰ ਲਈ ਅੱਛਾ ਇੱਕ ਵੀ ਲੇਟ ਹੋ ਰਹੀ ਹੈ ਜਿੱਤੇ ਬਾਕੀ ਇਹ ਵੀ ਇਹਦਾ ਮੌਸਮ ਜਿਵੇਂ ਉਹਦਾ ਕੋਈ ਆਈਡੀਆ ਸੀ ਚਾਨਕਾ ਹਾਂ ਜਿਹੜਾ ਇਹ ਉਹ ਤਾਂ ਹਣਾ ਕੁਦਰਤੀ ਆਫਤ ਹਾਂ ਅੱਜ ਦੀ ਡੇਟ ਤੋਂ ਜੋ ਕਟਾਈ ਹੋਗੀ ਫਿਰ ਤੁਹਾਨੂੰ ਕੱਲ ਦੀ ਡੇਟ ਜਾਣੀ ਹੋਊ ਜਿਹੜਾ ਨੁਕਸਾਨ ਹੋਊਗਾ ਨੀ ਆਉਂਦੀ ਫਿਕਰ ਦਾ ਵੇਖੀ ਜੀ ਹਾਂ ਜ ਰਿਸਪੈਕਟਡ ਮੈਮ ਨੇ ਜਿਵੇਂ ਆਰਡਰ ਕੀਤਾ ਹੈ ਨਾ ਜੀ ਕੱਲ ਸ਼ਾਮ ਤੱਕ ਪਟਵਾਰੀ ਸਾਹਿਬ ਸਾਰੀ ਡਿਟੇਲਡ ਰਿਪੋਰਟ ਬਣਾ ਕੇ ਦੇ ਦਿੰਦੇ ਨੇ ਪਰਸੋਂ ਰਿਪੋਰਟ ਚੰਡੀਗੜ੍ਹ ਚਲੀ ਜਾਏਗੀ ਸਪੈਸ਼ਲ ਕਰਤਾਫਰੀ ਦਾ ਆਰਡਰ ਜਿੰਨੀ ਜਲਦੀ ਹੋੁੰਦਾ ਕਰਵਾ ਕੇ ਫਿਰ ਇੱਕ ਕਰਵਾ ਦਿੰਦੇ ਹਾਂ ਚਲੋ ਕੋਈ ਨਹੀਂ ਆਪਾਂ ਛੇਤੀ ਤੋਂ ਛੇਤੀ ਕਰਵਾ ਦਾਂਗੇ ਸਾਰਾ ਕਵਰ ਥੈਂਕ ਯੂ ਹਾਂਜੀ ਆਹ ਦੇਖੋ ਜੀ ਸਾਈਡ ਤੇ ਹੀ ਹੋਰ ਸਾਰਾ ਥੱਲੇ ਕਰਿਆ ਪਿਆ ਜੀ ਹੂੰ ਹੂੰ ਹਾਂ ਸਾਰਾ ਥੱਲੇ ਦੇ ਵੀ ਉਤਨੀ ਟਾਈਮ ਆ ਜਾਏਗੀ ਉਹ ਜੋ ਹਨ ਜਦੋਂ ਹਨ ਜਦੋਂ ਖਲ ਜੋ ਹਨ ਜਦੋਂ 100% ਡੈਮੇਜ ਆ ਜਾਏ 200 200 ਤੋਂ 250 ਗ੍ਰਾਮ ਦਾ ਮਤਲਬ ਵਜਨ ਸੀ ਜੀ ਉਹਨਾਂ ਦਾ ਘਟ ਗਿਆ ਸੀ ਵਜਨ ਦੇ ਹਿਸਾਬ ਨਾਲ ਕਿੰਨੀ ਹਾਈਟ ਤੋਂ ਆਣੀ 250 ਗ੍ਰਾਮ ਦੀ ਚੀਜ਼ ਨੇ ਤੁਸੀਂ ਦੇਖੋ ਡੈਮੇਜ ਤਾਂ ਹੋਵੇਗਾ بس دو ਦਿਨਾਂ ਚ ਕਰ ਦੇਣਗੇ ਪੂਰਾ ਕੰਪਲੀਟ ਸਾਰਿਆਂ ਦਾ ਹੀ ਕਰਾਂਗੇ ਕਿਸੇ ਨੂੰ ਵੀ ਕੋਈ ਮਤਲਬ ਰਹਿ ਨਾ ਜਾਵੇ ਬਸ ਇੰਨਾ ਧਿਆਨ ਰੱਖੀਓ ਹਾਂ ਸਤਿ ਸ਼੍ਰੀ ਅਕਾਲ ਕਿਹੜਾ ਆਹ ਸਾਰਾ ਹੀ ਹਾਂ ਕਿੰਨਾ ਏਰੀਆ ਹੋਣਾ ਹੀ ਆ ਤੁਹਾਡੇ ਧਿਆਨ ਚ ਸਾਰਾ ਹੀ ਆ ਹਾਂਜੀ ਅੱਛਾ ਲੂਟੂ ਦੇ ਵੀ ਚਾਏ ਠੀਕ ਹੈ ਸਤਿ ਸ਼੍ਰੀ ਅਕਾਲ ਤੁਹਾਨੂੰ ਐਸਡੀਐਮ ਸਾਹਿਬ ਆਏ ਆ ਐਡিসি ਸਾਹਿਬ ਐਡিসি ਸਾਹਿਬ ਨੇ ਸਤਿ ਸ਼੍ਰੀ ਅਕਾਲ ਟੀਮ ਸਾਰੀ ਨਾਲ ਆਈ ਹੈ ਠੀਕ ਹੈ ਇਹ ਸਪੈਸ਼ਲ ਗੁਰਦੌਰੀ ਦਾ ਆ ਗਿਆ ਮੇਰੇ ਖਿਆਲ ਆ ਗਿਆ ਤੇ ਸ਼ੁਰੂ ਕਰਾਉਣ ਲੱਗਿਆ ਮੈਮ ਦੇ ਐਫਰਟਸ ਨਾਲ ਲਾ ਫਿਰ ਜਲਦੀ ਆਰਡਰ ਆ ਗਿਆ ਜੋ ਅਸਰੇ ਤੇ ਆ ਗਿਆ ਸੀ ਕੋਈ ਨਹੀਂ ਹਰਗਦਾਇ ਹੀ ਸਾਡੇ ਵੱਲੋਂ ਤਾਂ ਨਿਰਦੇਸ਼ ਹੈ ਵੀ ਕੋਈ ਛੁੱਟੇ ਨਾ ਜੋ ਅੰਕੇ ਸਦਾ ਥੋੜਾ ਅੰਕੇ ਸਦਾ ਬਾਹਲਾ ਹੈ ਨਾ ਹਾਂ ਹਾਂ ਵਧਿਆ ਹੋਇਆ ਜੀ ਦੇਖੋ ਜੀ ਹਾਂ अच्छा 32 32 ਕਿਲੇ ਵਾਣ 15 ਮਾਣ ਵੀ ਨਹੀਂ ਹੋਇਆ ਜੀ। ਅੱਛਾ। ਉਹ ਸਾਹਮਣੇ ਇੱਕ ਟਰਾਲੀ ਖੜੀ ਜੀ ਉੱਥੇ ਦੇ। ਹੋਰ ਬਾਈ ਫੋਰ ਨੋ ਬੜਾ ਹੈ। ਅੱਛਾ ਵੱਡਾ ਹ ਤਾਂ। ਛਟਾਈ ਕਿ ਕਿੰਨੇ ਦਾ ਬੜਾ ਹੈ। ਫਿਰ ਇਹਨਾਂ ਦਾ ਜਿਹੜਾ ਇਹਨੇ ਵੱਡ ਲਿਆ। ਨਹੀਂ ਇਹ ਉਹਨਾਂ ਨੇ ਫੋਟੋਆਂ ਖਿੱਚ ਕੇ ਰੱਖਿਆ ਨਾ ਉਹ ਫਿਰ ਵੀ ਉਹਨਾਂ ਦਾ ਐਸੈਸ ਹੋ ਜਾਂਦਾ ਠੀਕ ਹੈ। ਠੀਕ ਹੈ ਫੋਟੋ ਖਿੱਚ ਲਈਆਂ ਸੀ ਪਹਿਲਾਂ। ਠੀਕ ਹੈ ਠੀਕ ਹੈ। ਜੇ ਕਿਹਦਾ ਨੁਕਸਾਨ ਹੋਇਆ ਤਾਂ ਇਹ ਨਿਕਲ ਨਾ ਵੱਡ ਲਿਆ ਤੇ ਉਹਨੂੰ ਕਵਰ ਨਹੀਂ ਹੋਏਗਾ। ਨੁਕਸਾਨ ਹੋਇਆ ਹੀ ਹੈ। ਐਕਚੁਅਲੀ ਜੇ ਕਰਦੇ ਐਗਰੀਕਲਚਰ ਵਾਲੇ ਨਾਲ ਆ ਕੇ ਨਾ ਐਸੈਸ ਕਰ ਲੈਂ ਐਗਰੀਕਲਚਰ ਵਾਲਿਆਂ ਨਾਲ ਆ ਕੇ ਉਹਨਾਂ ਅਸੈਸ ਕਰਦੇ। ਉਹ ਫਿਰ ਇੰਨਾ ਮੈਟਰ ਨਹੀਂ ਕਰਦਾ ਕਿ ਵੱਡ ਲੈ ਕੇ ਨਹੀਂ ਬਟ ਕੱਲ ਸ਼ਾਮ ਤੱਕ ਉਹਨਾਂ ਕਰ ਹੀ ਦੇਣਾ ਸਾਰਾ। اچھا ਠੀਕ। ਕੋਈ ਨਹੀਂ ਸਾਰਾ ਕਵਰ ਕਰਾ ਦਾਂਗੇ। ਹਾਂ ਫਿਕਰ ਨਾ ਕਰੋ। ਹਾਂਜੀ। ਸਸਟੀ ਗਾਲ ਦੀ ਸਸਟੀ ਗਾਲ ਸਸਟੀ ਗਾਲ। ਕਿੰਨਾ ਏਰੀਆ ਹੋ ਗਿਆ? ਏਰੀਆ ਹੋ ਗਿਆ ਜੀ। 70 ਕਿੱਲੇ 70 ਕਿੱਲੇ ਸਾਰਾ ਟੁੱਟਵੇਂ ਕਿੱਲਾ ਕਿੱਲਾ ਦੋ ਦੋ ਕਿੱਲੇ। ਅੱਛਾ। ਹਾਂ ਚਾਹ ਕਰੀਏ ਸਾਡੀ ਤੇ ਖੜੀ ਆ। ਅੱਛਾ ਜੀ। ਅੱਛਾ। ਠੀਕ ਹੈ। ਆਹ ਦੇਖੋ ਜੀ ਮੜਾ। ਅੱਛਾ ਪਟਵਾਰੀ ਇਹੀ ਨੇ ਇੱਧਰ ਵੀ ਨਹੀਂ ਇਹ ਉੱਧਰ ਪਿੰਡ ਦਾ ਆ ਰਹੇ ਸਾਰੇ ਉੱਧਰ ਆ ਰਹੇ ਠੀਕ ਹੈ ਹਾਂ ਦੇਖੀ ਜਾਂਦੇ ਆ ਟਿਕਟੇ ਤੇ ਆ ਜੀ ਪੈ ਲਿਆ ਹਾਂ ਆ ਇਹ ਝੜਾਲ ਪੜੇ ਅੱਜ ਕੇ 40 40 ਦਾ ਝੜਾਲ ਇਹਦਾ ਕਾਸਟ ਕਰਾਉਣੀ ਹੋਦਾ ਜਿਹੜੀ ਆ ਖੜੀ ਹੈ ਇਹ ਮਕੀਨ ਚੋਂ ਇਹ ਵੀ ਝੜਦੀ ਹੈ ਜੀ ਜੋ ਡਿੱਗ ਪੈਂਦੀ ਹੈ ਨਾ ਜੀ ਚਲੋ ਕੋਈ ਨਹੀਂ ਸਪੈਸ਼ਲ ਗਰਦੌਰੀ ਦੇ ਆਰਡਰ ਹੋ ਗਏ ਆ ਹਾਂ ਜੀ ਹਾਂ ਜੀ ਲੈਣ ਸ਼ੁਰੂ ਕਰਨ ਲੱਗਿਆਂ ਸਾਡੇ ਜੀ ਚ ਆਪਿਆ ਆਪਾ ਮੰਜ਼ੂਰ ਹੋ ਗਿਆ ਇੱਕ ਕੰਨਾ ਜੀ ਆ ਏਰੀਆ ਪਾਣੀ ਨਾਲ ਮਰ ਜਾਂਦਾ ਜੀ ਹਾਂ ਸਰਵਾਮਾਂ ਕਰਾਤਾ ਜੀ ਇਹਦਾ ਹਾਂ ਤੇ ਡਰੇਨ ਵਿਭਾਗ ਨੇ ਜੀ ਇਹ ਤੋਂ ਪਾਈਪਲਾਈਨ ਡਰੇਨ ਨੂੰ ਜਾਣੀ ਹੈ ਜੀ ਹਾਂ ਉਹਦਾ ਤੁਸੀਂ ਉਹ ਫਾਈਲ ਐਕਸ ਸਾਹਿਬ ਨੂੰ ਜੋ ਕਹਿ ਦੋ ਛੇਤੀ ਹੋ ਜੇ ਕਹਿ ਦਿੰਦੇ ਆ ਹਾਂ ਜੀ ਸਾਰੇ ਖਿਆਲ ਪਾਣ ਲਈ ਬਹੁਤ ਬਹੁਤ ਧੰਨਵਾਦ ਜੀ ਉਹਨਾਂ ਨੂੰ ਮੁਬਾਰਕਾਂ ਤੁਹਾਨੂੰ ਉਹਦੇ ਨਾਲ ਤਾਂ ਸਾਨੂੰ ਇੱਕ ਹੋਰ 50 ਕਿੱਲੇ ਦਾ ਫੰਡ ਹੋਰ ਲਿਆ ਚਲੋ ਹੋਰ ਹੋ ਗਿਆ ਨਹੀਂ ਕੋਈ ਨਹੀਂ ਕਰੀ ਜਾਵਾਂਗੇ ਬਹੁਤ ਥੋੜਾ ਕੰਮ ਹੈ ਸਰਕਾਰ ਪਿੰਡ ਖੁਸ਼ ਆ ਜੇ ਇਹ ਕਰਵਾਵਾਂਗੇ ਆ ਸਰਕਾਰ ਵੱਲੋਂ ਆ ਗਏ ਐਸਟੀਐਮ ਸਾਹਿਬ ਨਾਲ ਆਏ ਆ ਮਣਿੱਕੇ ਤੇ ਬਸ ਸ਼ੁਰੂ ਕਰਵਾ ਹੀ ਦੇਉਗੇ ਹਾਂ ਨਹੀਂ ਨਹੀਂ ਹੋ ਗਈ ਬੰਮ ਸ਼ੁਰੂ ਹੋ ਗਈ ਸ਼ੁਰੂ ਹੋ ਗਈ ਜਿੱਦਾਂ ਜਿੰਨਾ ਵੀ ਜਿੰਨਾ ਏਰੀਆ ਹੋਇਆ ਜਿਹਦਾ ਕੋਈ ਕਿਲਾ ਦੋ ਕਿਲੇ ਕਨਾਲਾਂ ਬਾਰੇ ਰਿਕਾਰਡ ਜੜਾ ਕੇ ਮਾਲੀਆ ਜੀ ਉੱਥੇ ਦੋ ਕਿਲੇ ਸਬਜੀ ਕਿੰਗਰਾ ਰੋਡ ਤੇ ਇੱਥੇ ਆਇਆ ਉਹ ਖੜਾ ਜੀ ਇਹਦੀ ਸਬਜੀ ਮਾਰੀ ਗਈ ਕਰੀਬ ਬੰਦਾ ਜੀ ਅੱਛਾ ਅੱਛਾ ਇਹਦਾ ਕੀ ਹੋਊਗਾ ਸਬਜੀ ਨਿਕਲ ਰਹੀ ਹੈ ਠੀਕੇ ਜੀ 1780 ਕੇ ਲਈ 178000 ਠੀਕ ਹੈ ਇਹਦਾ ਵੀ ਪਵਾ ਦੋ ਵਿੱਚੀ ਕਰ ਦੋ ਹਾਂ ਹਾਂ ਸਭ ਦੀ ਵੀ ਹੁੰਦੀ ਹੈ ਨਾਲ ਜਿਹੜੇ ਸਾਰਿਆਂ ਨੂੰ ਮਿਲ ਜੇ ਕੋਈ ਨਹੀਂ ਸਾਰਿਆਂ ਨੂੰ ਪਹਿਲਾਂ ਵੀ ਆਪਾਂ ਦੇ ਹੀ ਦਿੱਤਾ ਹਾਂ ਸਾਹਿਬ ਨੇ ਸਾਰਿਆਂ ਨੂੰ ਇਹ ਵੀ ਮਿਲ ਜੂਗਾ ਬਹੁਤ ਸੰਯੋਗ ਆ ਰਿਹਾ ਠੀਕ ਹੈ ਜੀ ਬਹੁਤ ਸ਼ੁਕਰੀਆ ਉਹ ਮਕਸਰ ਵੀ ਲੈ ਕੇ ਜੀ ਇਹਨੂੰ ਇੱਕ ਵਾਰੀ ਵੱਜ ਗਈ ਫਿਰ ਕੱਟ ਤੇ ਆ ਕੇ ਮਰਿਆ ਛੋਟਾ ਕਰ ਨੰਨੀ ਨੂੰ ਫੋਨ ਮੈਂ ਕਹਿੰਦਾ ਇਹਦਾ ਫੋਟੋ ਮਨਾ ਦਾ ਕਰ ਦੋ ਫਿਰ ਨਹੀਂ ਤਾਂ ਬਾਪੂ ਨੂੰ ਮੂਰਾ ਪੇਸ਼ ਕਰ ਦੇਣਾ ਸੀਗਾ ਲਿਵਿੰਗ ਸਰਟੀਫਿਕੇਟ